ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ, ਲੈ ਕੇ ਹਾਜ਼ਰ ਹੋਇਆ ਪ੍ਰੋਗਰਾਮ ਗੱਲ੍ਹ ਖਰੀ-ਖਰੀ। ਅੱਜ ਦਾ ਦਿਨ ਪੰਜਾਬ ਦੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਦਿਨ ਹੈ, ਕਿਉਂਕਿ ਅੱਜ ਦੇ ਦਿਨ shaheed udham singh ਜੀ ਨੇ ਕੈਕਸਟਨ ਹਾਲ ਦੇ ਵਿੱਚ ਜਨਰਲ ਅਡਵਾਇਰ ਨੂੰ ਮਾਰ ਕੇ ਜਲਿਆਂਵਾਲੇ ਬਾਗ ਦੇ ਸਾਕੇ ਦਾ ਬਦਲਾ ਲਿਆ ਸੀ। ਗੱਲ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੀ ਹੈ, ਜਦੋਂ ਜਲਿਆਂਵਾਲੇ ਬਾਗ ਦੇ ਵਿੱਚ ਗੋਰਾ ਸਰਕਾਰ ਦੇ ਖਿਲਾਫ ਇੱਕ ਵਿਸ਼ਾਲ ਪ੍ਰਦਰਸ਼ਨ ਰੱਖਿਆ ਗਿਆ ਸੀ, ਜਿਸ ਵਿੱਚ ਤਕਰੀਬਨ ਵੀਹ ਹਜ਼ਾਰ ਲੋਕ ਸ਼ਾਮਲ ਹੋਏ। ਉਸ ਪ੍ਰਦਰਸ਼ਨ ਦੇ ਵਿੱਚ udham singh ਅਤੇ ਉਹਨਾਂ ਦੇ ਸਾਥੀ ਪਾਣੀ ਦੀ ਸੇਵਾ ਕਰ ਰਹੇ ਸਨ ਤੇ ਇੰਨੇ ਨੂੰ ਜਨਰਲ ਅਡਵਾਇਰ ਉੱਥੇ ਹਥਿਆਰਬੰਦ ਸੈਨਾ ਲੈ ਕੇ ਆਣ ਢੁਕਿਆ। ਜਲਿਆਂਵਾਲੇ ਬਾਗ ਵਿੱਚ ਹਜ਼ਾਰਾਂ ਜਿਹੜੀ ਸੈਨਾਵਾਂ ਦੇ ਨਾਲ ਖੜੇ ਜਨਰਲ ਅਡਵਾਇਰ ਨੇ ਬਿਨਾਂ ਕਿਸੇ ਵਾਰਨਿੰਗ ਦੇ ਓਪਨ ਫਾਇਰ ਕਰ ਦਿੱਤੇ। ਇਸ ਘਟਨਾ ਦੇ ਵਿੱਚ udham singh ਤਾਂ ਬਚ ਗਏ, ਪਰ ਬਾਕੀ ਹਜ਼ਾਰਾਂ ਲੋਕ ਰੱਬ ਨੂੰ ਪਿਆਰੇ ਹੋ ਗਏ। ਉਹਨਾਂ ਲੋਕਾਂ ਦੀਆਂ ਚੀਕਾਂ ਤੇ ਧਾਹਾਂ udham singh ਦੇ ਮਨ ਦੇ ਵਿੱਚ ਘਰ ਕਰ ਗਈਆਂ ਤੇ ਯੋਧੇ ਨੇ ਧਾਰ ਲਿਆ ਕਿ ਇਸ ਘਟਨਾ ਦਾ ਬਦਲਾ ਜ਼ਰੂਰ ਲਿਆ ਜਾਵੇਗਾ। ਫਿਰ udham singh Bhagat Singh ਤੋਂ ਪ੍ਰਭਾਵਿਤ ਹੋ ਕੇ ਗਦਰ ਲਹਿਰ ਦਾ ਹਿੱਸਾ ਬਣੇ, ਲੋਕਾਂ ਨੂੰ ਆਜ਼ਾਦੀ ਦੀ ਇਸ ਲਹਿਰ ਨਾਲ ਜੋੜਦੇ ਰਹੇ। ਫਿਰ ਇੱਕ ਦਿਨ udham singh ਦੀ ਗ੍ਰਿਫਤਾਰੀ ਹੋਈ ਤੇ ਪੰਜ ਸਾਲ ਦੀ ਕੈਦ ਵੀ ਕੱਟਣੀ ਪਈ। ਉੱਨੀ ਸੌ ਇਕੱਤੀ ਦੇ ਵਿੱਚ udham singh ਜੇਲ੍ਹ ਤੋਂ ਬਾਹਰ ਆਏ ਤੇ ਉਹਨਾਂ ਦੀ ਹਰ ਕਾਰਵਾਈ ਦੇ ਉੱਤੇ ਪੁਲਿਸ ਨਜ਼ਰ ਰੱਖਣ ਲੱਗ ਗਈ। ਪਰ ਕਿਸੇ ਤਰ੍ਹਾਂ ਪੁਲਿਸ ਨੂੰ ਝਕਾਨੀ ਦੇ ਕੇ udham singh ਕਸ਼ਮੀਰ ਦੇ ਰਸਤੇ ਜਰਮਨੀ ਪਹੁੰਚੇ ਤੇ ਉੱਨੀ ਸੌ ਪੈਂਤੀ ਦੇ ਵਿੱਚ ਲੰਡਨ ਵੀ ਪਹੁੰਚ ਗਏ, ਬਿਲਕੁਲ ਉਸੇ ਜਗ੍ਹਾ ਜਿੱਥੇ udham singh ਦੇ ਬਚਪਨ ਦੀ ਉਡੀਕ ਖਤਮ ਹੋਣੀ ਸੀ। ਲੰਡਨ ਪਹੁੰਚ ਕੇ udham singh ਨੇ ਇੰਜੀਨੀਅਰ ਦੇ ਤੌਰ ਤੇ ਨੌਕਰੀ ਕੀਤੀ ਤੇ ਨਾਲ ਕਈ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ, ਜਿਸ ਦੀਆਂ ਤਸਵੀਰਾਂ ਵੀ ਕਈ ਵਾਰ ਵੇਖਣ ਨੂੰ ਮਿਲ ਜਾਂਦੀਆਂ ਨੇ। ਇੱਕ ਦਿਨ ਇਸ ਯੋਧੇ ਨੂੰ ਪਤਾ ਲੱਗਾ ਕਿ ਜਲਿਆਂਵਾਲੇ ਬਾਗ ਦੇ ਵਿੱਚ ਹੋਏ ਸਾਕੇ ਦਾ ਮੁਜਰਿਮ ਕੈਕਸਟਨ ਹਾਲ ਦੇ ਵਿੱਚ ਭਾਸ਼ਣ ਦੇਣ ਜਾ ਰਿਹਾ ਹੈ ਤੇ ਇਸ ਮਹਾਨ ਆਜ਼ਾਦੀ ਘੁਲਾਟੀਏ ਨੇ ਤਿਆਰੀ ਵੀ ਖਿੱਚ ਲਈ। ਤੇਰਾਂ ਮਾਰਚ ਉੱਨੀ ਸੌ ਚਾਲੀ, ਯਾਨੀ ਕਿ ਅੱਜ ਦੇ ਦਿਨ ਉੱਨੀ ਸੌ ਚਾਲੀ ਨੂੰ ਕੈਕਸਟਨ ਹਾਲ ਦੇ ਵਿੱਚ ਈਸਟ ਇੰਡੀਆ ਐਸੋਸੀਏਸ਼ਨ ਅਤੇ ਸੈਂਟਰਲ ਏਸ਼ੀਅਨ ਸੁਸਾਇਟੀ ਦੀ ਮੀਟਿੰਗ ਤੈਅ ਹੋਈ ਸੀ, ਜਿਸ ਵਿੱਚ ਜਨਰਲ ਅਡਵਾਇਰ ਨੇ ਭਾਸ਼ਣ ਦੇਣਾ ਸੀ। ਉਸ ਦਿਨ udham singh ਨੇ ਆਪਣੀ ਕਿਤਾਬ ਦੇ ਵਿੱਚ ਆਪਣੇ ਬੱਤੀ ਬੋਰ ਦੇ ਸਾਥੀ ਨੂੰ ਫਿੱਟ ਕੀਤਾ ਤੇ ਮੀਟਿੰਗ ਹਾਲ ਦੇ ਵਿੱਚ ਦਾਖਲ ਹੋ ਗਿਆ। ਜਦੋਂ ਅਡਵਾਇਰ ਦਾ ਭਾਸ਼ਣ ਖਤਮ ਹੋਇਆ ਤਾਂ udham singh ਨੇ ਜਨਰਲ ਅਡਵਾਇਰ ਵੱਲ ਵਧਣਾ ਸ਼ੁਰੂ ਕਰ ਦਿੱਤਾ ਤੇ ਉਸਦੇ ਸੀਨੇ ਦੇ ਵਿੱਚੋਂ ਗੋਲੀਆਂ ਆਰ-ਪਾਰ ਕਰ ਦਿੱਤੀਆਂ, ਜਿਸ ਤੋਂ ਬਾਅਦ udham singh ਨੇ ਪੁਲਿਸ ਨੂੰ ਆਤਮ ਸਮਰਪਣ ਵੀ ਕਰ ਦਿੱਤਾ। ਇੱਕੀ ਸਾਲ ਜੋ ਅੱਗ udham singh ਨੇ ਆਪਣੇ ਸੀਨੇ ਦੇ ਵਿੱਚ ਬਾਲੀ ਰੱਖੀ, ਅੱਜ ਦੇ ਦਿਨ ਉਹ ਸ਼ਾਂਤ ਹੋਈ। ਇੱਕੀ ਸਾਲ ਬਾਅਦ ਇਸ ਯੋਧੇ ਨੇ ਆਪਣੇ ਭਰਾਵਾਂ ਨਾਲ ਹੋਏ ਧੱਕੇ ਦਾ ਬਦਲਾ ਲਿਆ ਤੇ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਉੱਤੇ ਆਪਣਾ ਨਾਮ ਲਿਖਵਾ ਲਿਆ। ਇਸ ਘਟਨਾ ਤੋਂ ਬਾਅਦ udham singh ਉੱਪਰ ਮੁਕੱਦਮਾ ਸ਼ੁਰੂ ਹੋਇਆ। ਉਹਨਾਂ ਨੂੰ ਬ੍ਰਿਕਸਟਨ ਜੇਲ੍ਹ ਦੇ ਵਿੱਚ ਭੇਜਿਆ ਗਿਆ। ਕੋਰਟ ਦੇ ਵਿੱਚ ਸੁਣਵਾਈਆਂ ਹੋਈਆਂ, ਜਿਸ ਦੇ ਵਿੱਚ udham singh ਨੇ ਕਿਹਾ ਕਿ ਮੈਂ ਅਜਿਹਾ ਇਸ ਲਈ ਕੀਤਾ ਕਿਉਂਕਿ ਮੈਨੂੰ ਉਸ ਦੇ ਨਾਲ ਗੁੱਸਾ ਸੀ ਤੇ ਜਨਰਲ ਅਡਵਾਇਰ ਇਸੇ ਦਾ ਹੱਕਦਾਰ ਸੀ। ਨਾਲ ਹੀ ਉਹਨਾਂ ਕਿਹਾ ਕਿ ਮੈਂ ਕਿਸੇ ਕਬੀਲੇ ਜਾਂ ਇੱਕ ਸਮਾਜ ਦੇ ਨਾਲ ਸੰਬੰਧ ਨਹੀਂ ਰੱਖਦਾ ਤੇ ਮੈਨੂੰ ਮਰਨ ਤੇ ਵੀ ਕੋਈ ਇਤਰਾਜ਼ ਨਹੀਂ ਹੈ। ਜ਼ਿਕਰਯੋਗ ਇਹ ਵੀ ਹੈ ਕਿ udham singh ਆਪਣਾ ਨਾਮ ਮੁਹੰਮਦ ਸਿੰਘ ਅਜ਼ਾਦ ਦੱਸਦੇ ਹਨ।
ਪਰ ਕੁਝ ਥਾਵਾਂ ਤੇ ਉਹਨਾਂ ਨੂੰ ram mohammad singh azad ਲਿਖਿਆ ਗਿਆ। ਜੇ ਇਤਿਹਾਸਕ ਤੱਥਾਂ ਦੀ ਗੱਲ ਕਰੀਏ ਤਾਂ udham singh ਆਪਣਾ ਨਾਮ ਮੁਹੰਮਦ ਸਿੰਘ ਆਜ਼ਾਦ ਹੀ ਲਿਖਦੇ ਰਹੇ। ਜੇਲ੍ਹ ਦੇ ਵਿੱਚ udham singh ਨੂੰ ਭੁੱਖ ਹੜਤਾਲ ਰੱਖਣੀ ਪਈ, ਪਰ ਬਤਾਲੀਵੇਂ ਦਿਨ ਪੁਲਿਸ ਨੇ ਧੱਕੇ ਦੇ ਨਾਲ udham singh ਦੀ ਭੁੱਖ ਹੜਤਾਲ ਖਤਮ ਕਰਵਾ ਦਿੱਤੀ। ਫਿਰ ਆਖਿਰ ਉਹ ਦਿਨ ਆਇਆ ਜਿਸ ਦਿਨ udham singh ਨੇ ਧਰੁਵ ਤਾਰਾ ਬਣ ਕੇ ਅਸਮਾਨ ਦੇ ਵਿੱਚ ਚਮਕਣਾ ਸੀ ਤੇ ਬਾਕੀ ਆਜ਼ਾਦੀ ਘੁਲਾਟੀਆਂ ਨੂੰ ਵੀ ਸੰਦਲੀ ਪੈੜਾਂ ਵਿਖਾਉਣੀਆਂ ਸਨ। ਦਿਨ ਇਕੱਤੀ ਜੁਲਾਈ ਉੱਨੀ ਸੌ ਚਾਲੀ ਨੂੰ ਪੈਂਟਨਵਿਲੇ ਦੀ ਜੇਲ੍ਹ ਦੇ ਵਿੱਚ ਇਸ ਯੋਧੇ ਨੂੰ ਫਾਂਸੀ ਦੇ ਦਿੱਤੀ ਗਈ ਤੇ ਇਹ ਯੋਧਾ ਹਮੇਸ਼ਾ ਲਈ ਅਮਰ ਹੋ ਗਿਆ। shaheed udham singh ਦੇ ਨਾਮ ਉੱਤੇ ਕਈ ਫਿਲਮਾਂ ਵੀ ਬਣੀਆਂ, ਯਾਦਗਾਰਾਂ ਬਣੀਆਂ, ਮਿਊਜ਼ੀਅਮ ਬਣੇ ਤੇ ਚੌਂਕ ਵੀ ਬਣੇ। ਇਸ ਯੋਧੇ ਦੀ ਮਹਾਨ ਕੁਰਬਾਨੀ ਨੂੰ Sky News Punjab ਦੀ ਟੀਮ ਸਜਦਾ ਕਰਦੀ ਹੈ।